ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਰੀਲਾਂ ਤਾਂ ਤੁਸੀਂ ਬਹੁਤ ਵੇਖੀਆਂ ਹੋਣੀਆਂ ਤੇ ਲਾਈਕ ਵੀ ਬਹੁਤ ਕੀਤੇ ਹੋਣੇ ਆ, ਪਰ ਆਹ ਰੀਲ ਵੇਖ ਕੇ ਇੱਕ ਲਾਈਕ ਅਤੇ ਸ਼ੇਅਰ ਤਾਂ ਬਣਦਾ ਹੀ ਹੈ। ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਕਿਸ ਤਰ੍ਹਾਂ ਹੱਥ ਦੇ ਵਿੱਚ ਕਹੀ ਲੈ ਕੇ ਆਪਣੇ ਖੇਤ ਨੂੰ ਗੋਡੀ ਕਰ ਰਿਹਾ ਹੈ। ਅੱਜ ਉਸ ਨੂੰ ਗੋਡੀ ਕਰਦੇ ਹੋਏ ਦੂਜਾ ਦਿਨ ਹੋ ਗਿਆ ਹੈ ਤੇ ਉਸਨੇ ਆਪਣਾ ਖੇਤ ਖੁਦ ਹੀ ਗੁਡਾਈ ਕਰਕੇ ਝੋਨਾ ਲਗਾਉਣ ਦੇ ਲਈ ਤਿਆਰ ਕਰ ਲਿਆ ਹੈ। ਇਸ ਨੂੰ ਕਹਿੰਦੇ ਨੇ ਮਿਹਨਤ। ਇਸ ਮੁੰਡੇ ਨੇ ਅੱਧਾ ਕਿੱਲਾ 2 ਦਿਨ ਦੇ ਵਿੱਚ ਗੁਡਾਈ ਕਰਕੇ ਰੱਖ ਦਿੱਤਾ ਹੈ ਤੇ ਇਸ ਨੇ ਇੱਕ ਰਿਕਾਰਡ ਬਣਾ ਦਿੱਤਾ ਹੈ। ਇਸ ਲੜਕੇ ਦਾ ਨਾਂ ਹੈ ਸੌਰਵ ਤੋਮਰ ਤੇ ਇਸ ਦਾ ਇੱਕ ਸੋਸ਼ਲ ਮੀਡੀਆ ਅਕਾਊਂਟ ਵੀ ਹੈ, ਜਿਸ ਉੱਤੇ ਲਗਾਤਾਰ ਅਜਿਹੀਆਂ ਰੀਲਾਂ ਪਾਉਂਦਾ ਰਹਿੰਦਾ ਹੈ। ਆਪਣੇ ਇਸ ਅੱਧੇ ਕਿੱਲੇ ਦੀ ਜ਼ਮੀਨ ਉੱਤੇ ਝੋਨੇ ਦੀ ਖੇਤੀ ਕਰਨ ਤੋਂ ਪਹਿਲਾਂ 5 ਕਿੱਲੋ ਦੀ ਕਹੀ ਲੈ ਕੇ ਖੇਤ ਦੀ ਜੁਤਾਈ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਦੀਆਂ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਹਨ, ਕਿਉਂਕਿ ਇਸ ਲੜਕੇ ਨੇ ਦਿਨ ਦੇ ਵਿੱਚ 12 ਤੋਂ 13 ਘੰਟੇ ਲਗਾਤਾਰ ਕਹੀ ਚਲਾ ਕੇ ਆਪਣੇ ਖੇਤ ਦੀ ਗੁਡਾਈ ਕੀਤੀ ਹੈ। ਇਹ ਲੜਕਾ ਹਰਿਆਣੇ ਦੇ ਜੀਂਦ ਦਾ ਰਹਿਣ ਵਾਲਾ ਹੈ। ਹੁਣ ਇਹ ਵੀਡੀਓ ਵੇਖ ਕੇ ਤੁਸੀਂ ਇੱਕ ਵਾਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਨੌਜਵਾਨ ਦਾ ਹੌਸਲਾ ਹੋਰ ਵਧੇ। ਅਜਿਹੀਆਂ ਹੋਰ ਵੀਡੀਓ ਵੇਖਣ ਦੇ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ Punjab TV Prime.